ਾਇਕ ਰਾਣਾ ਦੀ ਮੰਡ ਚ ਚੜਤ ਬਰਕਰਾਰ ਵੱਡੀ ਗਿਣਤੀ ਚ ਵਰਕਰ ਨਾਲ ਕੱਢਿਆ ਟਰੈਕਟਰ ਮਾਰਚ ਸੰਗਠਾ ਨੇ ਐਡਵਾਂਸ ਵਨ ਬਣਾਉਣ ਲਈ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਦਾ ਕੀਤਾ ਧੰਨਵਾਦ ਸultanpur lodi ਦੇ ਦਰਿਆ ਬਿਆਸ ਦੇ ਨਾਲ ਲੱਗਦੇ ਇਲਾਕੇ ਹਰ ਸਾਲ ਦਰਿਆ ਬਿਆਸ ਦੀ ਚਪੇੜ ਵਿੱਚ ਆ ਜਾਂਦੇ ਹਨ ਜਿਸ ਨਾਲ ਲੋਕਾਂ ਦਾ ਵੱਡਾ ਨੁਕਸਾਨ ਹੁੰਦਾ ਹੈ ਅਤੇ ਉਹਨਾਂ ਦੀਆਂ ਫਸਲਾਂ ਵੀ ਖਰਾਬ ਹੋ ਜਾਂਦੀਆਂ ਹਨ ਮੋਕੇ ਲੋਕਾ ਦੀ ਸਵਿਧਾਨ ਨੂੰ ਮੁੱਖ ਰੱਖਦੇ ਹੋਏ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਵੱਲੋਂ ਸੰਗਠਾ ਦੇ ਸਹਿਯੋਗ ਦੇ ਨਾਲ ਪਿੰਡ ਬਾਜਾ ਦੇ ਨਜ਼ਦੀਕ ਦਰਿਆ ਬਿਆਸ ਦੇ ਨਾਲ ਲੱਗਦੇ ਪਿੰਡਾਂ 'ਚ 6 ਕਿਲੋਮੀਟਰ ਦਾ ਇੱਕ ਨਵਾਂ ਸ਼੍ਰੀ ਗੁਰੂ ਅਮਰਦਾਸ ਐਡਵਾਂਸ ਬੰਨ ਬਣਿਆ। ਅੱਜ ਅਲੱਗ-ਅਲੱਗ ਪਿੰਡਾਂ ਦੀਆਂ ਸੰਗਠਾ ਵੱਲੋਂ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਦੇ ਧੰਨਵਾਦ ਲਈ ਪਹਿਲਾ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਤੇ ਬਾਅਦ ਵਿੱਚ ਸ਼੍ਰੀ ਸੁਖਮੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਨੇ ਕਿਹਾ ਕਿ ਪਿਛਲੇ ਸਾਲ ਜਦੋਂ ਹੜ੍ਹ ਆਇਆ ਸੀ ਤਾਂ ਸਾਡੇ ਕਿਸਾਨ ਵੀਰਾਂ ਦਾ ਕਾਫੀ ਨੁਕਸਾਨ ਹੋਇਆ ਸੀ ਜਿਸ ਤੋਂ ਬਾਅਦ ਇਲਾਕੇ ਦੀ ਸੰਗਤ ਨੂੰ ਮੇਰੇ ਵੱਲੋਂ ਨਾਲ ਲੈ ਕੇ ਇਹ ਬੰਨ ਬੰਨਿਆ ਗਿਆ ਹੈ ਜਿਸ ਨਾਲ ਸੁਲਤਾਨਪੁਰ ਲੋਧੀ ਦੇ ਹਲਕੇ ਦੇ ਪਿੰਡ ਮੰਗੂਪੁਰ ਬਾਜਾ ਮੁੰਡੀ ਨੂਰੋਵਾਲ ਸੁਜੋ ਕਾਲਿਆ ਅਤੇ ਇਲਾਕੇ ਹੋਰ 15 ਪਿੰਡਾਂ ਨੂੰ ਫਾਇਦਾ ਹੋਵੇਗਾ। ਉਹਨਾਂ ਨੇ ਕਿਹਾ ਕਿ ਇਸ ਸਾਰੇ ਕਾਰਜ ਵਿੱਚ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ। ਉਹਨਾਂ ਨੇ ਕਿਹਾ ਕਿ ਇਸ ਐਡਵਾਂਸ ਬਣ ਬੰਨਣ ਨਾਲ 2500 ਏਕੜ ਫਸਲ ਨੂੰ ਫਾਇਦਾ ਹੋਵੇਗਾ। ਉਹਨਾਂ ਨੇ ਸੰਗਤ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਸਰਦਾਰ ਹੁਕਮ ਸਿੰਘ ਅਤੇ ਰੇਸ਼ਮ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਸਰਕਾਰਾਂ ਨੂੰ ਬਾਰ-ਬਾਰ ਸੁਚਿਤ ਕਰਨ ਦੇ ਬਾਵਜੂਦ ਵੀ ਸਰਕਾਰ ਨੇ ਕਦੇ ਵੀ ਕੋਈ ਧਿਆਨ ਨਹੀਂ ਦਿੱਤਾ ਜਿਸ ਤੋਂ ਬਾਅਦ ਸਾਡੇ ਵੱਲੋਂ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਅਤੇ ਰਾਣਾ ਗੁਰਜੀਤ ਸਿੰਘ ਨੂੰ ਐਡਵਾਂਸ ਬਣ ਬੰਨਣ ਦੀ ਅਪੀਲ ਕੀਤੀ ਗਈ ਅਤੇ ਅੱਜ ਇਹ ਐਡਵਾਂਸ ਬਣ ਸੰਪੂਰਨ ਹੋ ਗਿਆ ਹੈ ਜਿਸ ਨੇ ਅੱਜ ਸਮੂਹ ਇਲਾਕੇ ਦੀ ਸੰਗਤ ਵੱਲੋਂ ਟਰੈਕਟਰ ਮਾਰਚ ਕੱਢ ਕੇ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰਪ੍ਰਤਾਪ ਸਿੰਘ ਦਾ ਧੰਨਵਾਦ ਕੀਤਾ ਗਿਆ ਹੈ ਉਹਨਾਂ ਨੇ ਇਹ ਕਿਹਾ ਕਿ ਸਾਡਾ ਇਲਾਕੇ ਅੱਗੇ ਵੀ ਭਵਿਕ ਵਿੱਚ ਵਿਧਾਇਕ ਰਾਣਾ ਦੇ ਨਾਲ ਚਟਾਨ ਵਾਂਗ ਖੜਾਂਗੇ ਕਿਉਂਕਿ ਅਸੀਂ ਕਦੇ ਵੀ ਨਹੀਂ ਸੋਚਿਆ ਸੀ ਕਿ ਇਹ ਬਣ ਬੰਨਿਆ ਜਾ ਸਕਦਾ ਹੈ ਇਹ ਸਾਨੂੰ ਇੱਕ ਸੁਪਨਾ ਲੱਗਦਾ ਸੀ ਇਸ ਮੌਕੇ ਟਰੈਕਟਰ ਮਾਰਚ 'ਚ ਵੱਡੀ ਗਿਣਤੀ 'ਚ ਕਿਸਾਨਾਂ ਆਪਣਾ ਟਰੈਕਟਰ ਲੈ ਕੇ ਸ਼ਾਮਿਲ ਹੋਏ ਵਿਧਾਇਕ ਰਾਣਾ ਪ੍ਰਤਾਪ ਸਿੰਘ ਤੇ ਵਿਧਾਇਕ ਰਾਣਾ ਗੁਰਜੀਤ ਸਿੰਘ ਖੁਦ ਵੀ ਟਰੈਕਟਰ ਸਮੇਤ ਇਸ ਮਾਰਚ ਵਿੱਚ ਟਰੈਕਟਰ ਸਮੇਤ ਇਸ ਮਾਰਚ ਵਿੱਚ ਸ਼ਾਮਿਲ ਹੋਏ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ ਹਾਂਜੀ ਸਰ ਜਿਹੜਾ ਇੰਡਸ ਕਾਉਂਨਸਲ ਨੇ ਸੰਕਰਸ਼ ਜੀਵਨਾ ਬਨ ਨੂੰ ਆਇਆ ਕਿੰਨਾ ਫਾਇਦਾ ਹੋਇਆ ਸਰ ਇਹ ਕਰੀਬ 2.5 ਤੋਂ 3000 ਏਕੜ ਜਿਹੜਾ ਵਾ ਇਹ ਜ਼ਮੀਨ ਜਿਹੜੀ ਬਿਲਕੁਲ ਜਦੋਂ ਵੀ ਹੜ ਹੁੰਦੇ ਸੀਗੇ ਉਦੋਂ ਜਿਹੜੀ ਇਹ ਪਾਣੀ ਦੇ ਥੱਲੇ ਆ ਜਾਂਦੀ ਸੀ ਔਰ ਸਾਰੇ ਇਲਾਕਾ ਜਿਹੜਾ ਉਹ ਉਹ ਬਰਬਾਦ ਹੋ ਜਾਂਦਾ ਸੀਗਾ ਇਹ ਜਿਹੜਾ ਬਨ ਆ ਇਹ ਜਿਹੜਾ ਨਵਾਂ ਬਨ ਬਜਾਏ ਕਰੀਬ 6 ਕਿਲੋਮੀਟਰ ਔਰ 30-30 ਕਿਲੋਮੀਟਰ ਦੋਨਾਂ ਸਾਈਡਾਂ ਤੇ ਜਿਨ੍ਹਾਂ ਦੇ ਵਿੱਚ ਬੜਾ ਵੱਡਾ ਯੋਗਦਾਨ ਦਾਣਾ ਸਾਹਿਬ ਨੇ ਉਹ ਉਹਨੂੰ ਰਿਪੇਅਰ ਕਰਨ ਵਾਸਤੇ ਵੀ ਦਿੱਤਾ ਇਹ ਜਿਹੜਾ 6 ਕਿਲੋਮੀਟਰ ਬਣਿਆ ਇਹ ਪੂਰੇ ਦਾ ਪੂਰਾ ਨਵਾਂ ਜਿਹੜਾ ਲੱਗਾ ਵਾ ਇਹ ਆਣ ਕੇ ਕਟੜਾ ਐਕਸਪ੍ਰੈਸ ਨੂੰ ਜਿਹੜਾ ਜੁੜਿਆ ਵਾ ਸੋ ਇਹਦੇ ਨਾਲ ਜਿਹੜਾ ਵਾ 2.5 ਤੋਂ 3000 ਏਕੜ ਜਿਹੜਾ ਵਾ ਉਹ ਫਸਲਾਂ ਜਿਹੜੀਆਂ ਐਸ ਵੇਲੇ ਪਿੱਛੇ ਨੂੰ ਤੁਸੀਂ ਦੇਖ ਸਕਦੇ ਹੋ ਫਸਲਾਂ ਦੇ ਰੰਗ ਔਰ ਬਹੁਤ ਵੱਡਾ ਜਿਹੜਾ ਵਾ ਕੰਮ ਅਜੇ ਤੱਕ ਸ਼ਾਇਦ ਕਿਤੇ ਨਾ ਹੋਇਆ ਹੋਵੇ ਸੋ ਇਹ ਬਹੁਤ ਬਹੁਤ ਧੰਨਵਾਦ ਆ ਜਿਹੜਾ ਸ਼ੁਕਰਾਨਾ ਦੇ ਉਸ ਰੱਖਿਆ ਗਿਆ ਵਾ ਗੁਰੂ ਮਹਾਰਾਜ ਜੀ ਦਾ ਸੁਖਮਨੀ ਸਾਹਿਬ ਦੇ ਭੋਗ ਪਾਣਗੇ ਔਰ ਇੱਥੇ ਇਲਾਕੇ ਦੇ ਸਾਰੇ ਕਿਸਾਨਾਂ ਨੇ ਅੱਜ ਕਿਉਂਕਿ ਟਰੈਕਟਰਾਂ ਦੇ ਉੱਤੇ ਹੀ ਬਹੁਤ ਵਧੀਆ ਇੱਥੋਂ ਦੀ ਆ ਜਾ ਸਕਦੇ ਸੀਗੇ ਔਰ ਇੱਥੇ ਆਏ ਆ ਸਾਰੇ ਔਰ ਇੱਥੇ ਅੱਗੇ ਰਾਣਾ ਸਾਹਿਬ ਨੇ ਜਿਹੜਾ ਵਾ ਉਹ ਸਟੱਡ ਲਵਾਉਣ ਦੀ ਵੀ ਜਿਹੜੀ ਆ ਸਾਨੂੰ ਬਹੁਤ ਵਧੀਆ ਉਹਦੇ ਬਾਰੇ ਵੀ ਆਖਿਆ ਵੀ ਉਹ ਸਟੱਡ ਵੀ ਜਿਹੜੇ ਲਵਾ ਕੇ ਦੇਣਗੇ ਕਿਉਂਕਿ ਅੱਗੇ ਵੀ ਉਹਨਾਂ ਨੇ ਦੋ ਸਟੱਡ ਲਵਾਤੇ ਆ ਜਿਸ ਦੇ ਨਾਲ ਪਾਣੀ ਦੀ ਜਿਹੜੀ ਢਾਹ ਸੀਗੀ ਉਹ ਵੀ ਰੋਗੀ ਆ ਔਰ ਗੱਡੀ ਵੀ ਹੁਣ ਜਿਹੜਾ ਵਾ ਉਹ ਅੱਗੇ ਵੀ ਕਰਨ ਜਾ ਰਿਹਾ ਪਰਮਾਤਮਾ ਸ਼ੁਕਰ ਕਰੇ ਇਹਨਾਂ ਨੂੰ 15 ਰੁਪਏ ਬਖਸ਼ੇ ਕਿੰਨੇ ਪਿੰਡਾਂ ਨੂੰ ਫਾਇਦਾ ਹੋਵੇਗਾ ਇੱਕ ਇਹ ਨਹੀਂ ਜੀ ਇਹ ਤਾਂ 15 ਪਿੰਡ ਪੈਂਦੇ ਜੀ ਤਕਰੀਬ ਕਰੀਬ 15 ਪਿੰਡ ਹਾਂਜੀ ਜੇ ਅਸੀਂ ਨਾਂ ਵੀ ਲੈਣ ਜੇ ਤਾਂ ਬਹੁਤ ਲੰਮਾ ਸਮਾਂ ਲੱਗਦਾ ਕਿਉਂਕਿ ਸਰਕਾਰ ਦਾ ਘਰੀ ਪਹੁੰਚ ਕੀਤੀ ਸੀ ਇਸ ਤੋਂ ਪਹਿਲਾਂ ਸਰਕਾਰ ਨੇ ਕੋਈ ਸੁਣਵਾਈ ਕੀਤੀ ਨਹੀਂ ਨਹੀਂ ਜੀ ਅੱਗੇ ਪਹੁੰਚ ਤਾਂ ਅਸੀਂ ਬਹੁਤ ਕਰਦੇ ਰਹੇ ਜੀ ਪਹੁੰਚ ਤੇ ਨਹੀਂ ਸਰਕਾਰ ਨੇ ਤਾਂ ਕਦੀ ਨਹੀਂ ਸੁਣਿਆ ਨਹੀਂ ਕਦੀ ਇਦਾਂ ਵੀ ਖਰਚੇ ਦਾ ਹਿਸਾਬ ਤੋਂ ਕਾਪੀਆਂ ਦੇ ਵਿੱਚੋਂ ਲੱਗੂਗਾ ਸਾਰਾ ਬਾਕੀ ਇਹ ਵੀ ਮਸ਼ੀਨਾਂ ਰਾਣਾ ਸਾਹਿਬ ਦੀਆਂ ਸਾਰੀਆਂ ਜਿੰਨੀਆਂ ਚੱਲੀਆਂ ਪਹਿਲਾਂ ਤੇਲ ਵੀ ਉਹਨਾਂ ਦਾ ਚੱਲਿਆ ਫਿਰ ਸੰਗਤਾ ਨੇ ਜਿਹੜਾ ਵਾ ਉਹ ਮਤਲਬ ਏਕੜ ਦੇ ਹਿਸਾਬ ਨਾਲ ਜੇ ਕੋਈ ਮਾੜਾ ਵਾ ਉਹਨੇ ਉਸ ਹਿਸਾਬ ਨਾਲ ਦਿੱਤੇ ਆ ਤਗੜੇ ਨੇ ਉਹ ਮਤਲਬ ਇਹਦਾ ਕੋਈ ਹਿਸਾਬ ਨਹੀਂ ਸਾਡੇ ਕੋਲ ਇਨਾ ਆਊਗਾ ਕਿੰਨਾ ਕੁ ਤੇਲ ਇੱਥੇ ਲੱਗਿਆ ਇਹ ਕਾਪੀਆਂ ਦੇ ਵਿੱਚੋਂ ਅਸੀਂ ਵੇਖ ਕੇ ਦੱਸ ਸਕਦੇ ਹਾਂ ਸਰ ਜਿਹੜਾ ਬੰਨ ਬਣਾਇਆ ਗਿਆ ਕਿੰਨੇ ਕਿਲੋਮੀਟਰ ਦਾ ਬੰਨ ਹੈ ਤੇ ਕੀ ਫੈਰਾ ਹੋਇਆ ਸਰ ਮੇਰੇ ਸਾਥੀ ਨੇ ਅੱਗੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ ਇਹ ਪੂਰਾ 6 ਕਿਲੋਮੀਟਰ ਬੰਨਿਆ ਇਹਦੇ ਨਾਲ ਲਗਭਗ 2.5 ਹਜ਼ਾਰ ਏਕੜ ਦਾ ਖੇਤ ਉਹ ਹਰ ਮੁਕਤ ਹੋਇਆ ਪਿਛਲੇ ਸਾਲ ਇਹ ਸਾਰੇ ਦਾ ਸਾਰਾ ਰਕਬਾ ਜਿਹੜਾ ਉਹ ਬਰਬਾਦ ਹੋ ਗਿਆ ਸੀ ਇੱਕ ਵੀ ਦਾਣਾ ਜ਼ਿਮੀਦਾਰ ਦੇ ਪੱਲੇ ਨਹੀਂ ਸੀ ਪਿਆ ਤੇ ਸਾਡੀ ਸਾਰੀ ਆਰਥਿਕਤਾ ਜ਼ਿਮੀਦਾਰ ਦੀ ਆਪਣੀ ਫਸਲ ਤੇ ਨਿਰਭਰਿਆ ਜਿਹੜੇ ਪਿਛਲੇ ਸਾਲ ਇਸ ਏਰੀਆ ਦੀਆਂ ਫਸਲਾਂ ਮਾਰੀਆਂ ਗਈਆਂ ਉਹ ਜ਼ਿਮੀਦਾਰ ਬਹੁਤ ਪਿੱਛੇ ਪੈ ਗਏ ਉਹਨਾਂ ਦੇ ਵਿਆਹ ਦੇ ਕਾਰਜ ਪਿੱਛੇ ਪੈ ਗਏ ਹੋਰ ਸਾਰੇ ਕਾਰਜ ਪਿੱਛੇ ਪੈ ਗਏ ਇਹ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਵੀ ਆਪਾਂ ਆਪਣੀਆਂ ਫਸਲਾਂ ਨੂੰ ਬਣਾਉਣ ਵਾਸਤੇ ਇੱਥੇ ਕੋਈ ਬੰਨ ਬਣਾਈਏ ਇਹਨਾਂ ਫਸਲਾਂ ਦਾ ਕੋਈ ਬੰਨ ਬਣਨੀਏ ਪਰ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ ਸਰਕਾਰ ਦੇ ਤੌਰ ਤੇ ਤਾਂ ਬਿਲਕੁਲ ਮੇਰਾ خیال ਉਹ ਕੋਈ ਕੋਸ਼ਿਸ਼ ਬਨਫੀ ਸੀਗੀ ਫਿਰ ਅਸੀਂ ਮਾਨਯੋਗ ਰਾਣਾ ਇੰਦਰਪ੍ਰਤਾਪ ਸਿੰਘ ਜੀ ਉਹਨਾਂ ਨੂੰ ਅਸੀਂ ਅਪੀਲ ਕੀਤੀ ਅਸੀਂ ਉਹ ਤੋਂ ਡੁੱਟਦੇ ਜਾ ਰਹੇ ਸੀ ਸਾਡੀਆਂ ਜ਼ਮੀਨਾਂ ਵੱਲੋਂ ਦਰਿਆ ਦਾ ਰੁਖ ਹੋ ਰਿਹਾ ਸੀ ਬੜੇ ਅਸੀਂ ਚਿੰਤਤ ਸੀ ਅਸੀਂ ਇਹਨਾਂ ਨੂੰ ਅੰਮ੍ਰਿਤਪੁਰ ਜਾ ਕੇ ਬੇਨਤੀ ਕੀਤੀ ਕਿ ਸਾਨੂੰ ਬਚਾਓ ਇਹ ਉਸੇ ਵੇਲੇ ਫੌਰਨ ਇਹਨਾਂ ਨੇ ਮਸ਼ੀਨਰੀ ਭੇਜ ਦਿੱਤੀ ਸਾਰਾ ਆਪ ਵੀ ਆਏ ਉਸ ਦਿਨ ਤੋਂ ਹੀ ਸਾਨੂੰ ਇਹ ਯਕੀਨ ਹੋ ਗਿਆ ਕਿ ਸਾਡਾ ਹੁਣ ਫਸਲਾਂ ਦਾ ਬਚਾਅ ਹੋ ਜਾਏਗਾ ਸਾਰਿਆਂ ਨੇ ਅਪਰਾਧਾ ਕੀਤਾ ਜਿੰਨੇ ਵੀ ਜ਼ਿੰਮੇਵਾਰ ਸਨ ਇਹਨਾਂ ਨੇ ਲਗਭਗ 5000 ਰੁਪਇਆ ਪ੍ਰਤੀ ਏਕੜ ਮਾਇਆ ਇਕੱਠੀ ਕੀਤੀ ਬਹੁਤ ਵੱਡਾ ਯੋਗਦਾਨ ਮਾਨਯੋਗ ਰਾਣਾ ਇੰਦਰਪ੍ਰਤਾਪ ਸਿੰਘ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਇਹਨਾਂ ਦਾ ਰਿਹਾ ਹੈ ਇਹਨਾਂ ਦੀ ਰਹਿਨਮਾਈ ਦੇ ਨਾਲ ਹੀ ਇਹ ਸਾਰਾ ਕਾਰਜ ਹੋ ਸਕਿਆ ਨਹੀਂ ਤਾਂ ਬਿਲਕੁਲ ਕਿਸੇ ਨੂੰ ਯਕੀਨ ਨਹੀਂ ਸੀਗਾ ਅਸੀਂ ਸੁਪਨੇ ਵਿੱਚ ਵੀ ਕਦੀ ਨਹੀਂ ਸੋਚਿਆ ਕਿ ਇਸ ਤਰ੍ਹਾਂ ਇਹ ਬਣ ਬੱਝ ਸਕੇਗਾ ਪਰ ਇਹ ਇੱਕ ਤਾਂ ਗੁਰੂ ਰਾਮ ਅਮਰਦਾਸ ਮਹਾਰਾਜ ਦਾ ਇਹ ਬਹੁਤ ਵੱਡਾ ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ ਅਸੀਂ ਨਾਂ ਵੀ ਇਸ ਦਾ ਗੁਰੂ ਅਮਰਦਾਸ ਐਡਵਾਂਸ ਬਣ ਇਸੇ ਕਰਕੇ ਰੱਖਿਆ ਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੋਇਆ ਉਹਨਾਂ ਦਾ ਸਾਡੇ ਸਿਰ ਤੇ ਹੱਥ ਸੀ ਇਹਨਾਂ ਦੋਵਾਂ ਹੀ ਬਹੁਤ ਵੱਡੇ ਸਾਡੇ ਲੀਡਰਾਂ ਦਾ ਸਾਡੇ ਨਾਲ ਸਹਿਯੋਗ ਸੀ ਜਿਹੜਾ ਕਰਕੇ ਇਹ ਸਾਰਾ ਕਾਰਜ ਸੰਪੂਰਨ ਹੋ ਸਕਿਆ ਅੱਜ ਮੈਂ ਜਿਹੜੀ ਗੱਲ ਇੱਕ ਬਲੱਖਣ ਦੇਖੀ ਹੈ ਉਹ ਇਹ ਆ ਕਿ ਕਿਤੀ ਵੀ ਮਾਇ ਜਿੰਨੀ ਕੁ ਮੇਰੀ ਸੁਰਤ ਹੋਈ ਆ ਜਦੋਂ ਕਿ ਸਿਰਫ ਸਰਦਾਰ ਆਤਮਾ ਸਿੰਘ ਜੀ ਤੋਂ ਬਾਅਦ ਇਹ ਮੈਂ ਪਹਿਲੀ ਵਾਰੀ ਦੇਖਿਆ ਕੋਈ ਜ਼ਮੀਨ ਦੇ ਨਾਲ ਜੁੜਿਆ ਹੋਇਆ ਲੀਡਰ ਜਿਹੜਾ ਸੱਚੀ ਮੁੱਚੀ ਹੀ ਲੋਕਾਂ ਦਾ ਲੀਡਰ ਹੈ ਜਿਹੜਾ ਲੋਕਾਂ ਵਾਂਗ ਹੀ ਵਿਚਰਦਾ ਹੈ ਅੱਜ ਤੱਕ ਕਿਤੇ ਨਹੀਂ ਹੋਇਆ ਕੋਈ ਲੀਡਰ ਉਹ ਟਰੈਕਟਰ ਤੇ ਚੜ ਕੇ ਇਸ ਤਰ੍ਹਾਂ ਉਹ ਕੋ ਵਿਜੀਟ ਕਰਦਾ ਹੋਵੇ ਇੰਨਾ ਵਿਖਰੇ ਥਾਵਾਂ ਥਾਣੀ ਲੰਘ ਰਿਹਾ ਹੋਵੇ ਇਹ ਪਹਿਲੀ ਵਾਰੀ ਹੋਇਆ ਮੇਰਾ ਖਿਆਲ ਸ਼ਾਇਦ ਪੋਲੀਟੀਕਲ ਲਾਈਨ ਦੇ ਵਿੱਚ ਦਾ ਇਹ ਪਹਿਲੀ ਵਾਰੀ ਹੋਵੇਗਾ ਮੈਂ ਇਸ ਕਰਕੇ ਇੰਨਾ ਦੋਵੇਂ ਸਾਡੇ ਜਿਹੜੇ ਸਾਡੇ ਰਹਿਬਰ ਹਨ ਮੈਂ ਉਹਨਾਂ ਦਾ ਬਹੁਤ ਬਹੁਤ ਸਾਰੇ ਜ਼ਿੰਮੇਵਾਰਾਂ ਵੱਲੋਂ ਧੰਨਵਾਦ ਕਰਦਾ ਅੱਜ ਪਿੰਡ ਬਾਜੇ ਤੋਂ ਲੈ ਕੇ ਜਿੱਥੇ ਤੇ ਨੈਸ਼ਨਲ ਹਾਈਵੇ ਤੰਗਦਾ ਇਹ 6 ਕਿਲੋਮੀਟਰ ਦਾ ਅੰਦਾਜ਼ੇ ਨੇ ਏਰੀਆ ਜਿਹਦੇ ਵਿੱਚ ਹਰ ਸਾਲ ਜਦੋਂ ਫਸਲਾਂ ਪੱਕੀਆਂ ਹੁੰਨੀਆਂ ਸੀ ਤੇ ਵਾਝੇ ਦਾ ਜ਼ੋਰ ਪੈ ਜਾਂਦਾ ਸੀ ਤੇ ਫਸਲਾਂ ਨੂੰ ਬਹੁਤ ਭਾਰੀ ਨੁਕਸਾਨ ਸੀ ਮੈਨੂੰ ਚੇਤੇ ਆ ਪਿਛਲੇ ਤੋਂ ਪਿਛਲੇ ਸਾਲ ਲੋਕਾਂ ਦੇ ਝੋਨੇ ਪੱਕੇ ਹੋ ਸੀ ਤੇ ਪਾਣੀ ਦਾਣਿਆਤੀ ਤਾ ਚੱਲਿਆ ਸੋ ਜਦੋਂ ਫਸਲਾਂ ਪੱਕੀਆਂ ਹੁੰਨੀਆਂ ਸੀ ਇਲਾਕੇ ਦੇ ਜ਼ਿਮੀਂਦਾਰਾਂ ਨੂੰ ਬਹੁਤ ਚਿੰਤਾ ਹੁੰਦੀ ਸੀ ਵੀ ਸਾਡੀ ਫਸਲ ਵੱਡੀ ਵੀ ਜਾਣੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਅਮਰਦਾਸ ਜੀ ਦੀ ਕਿਰਪਾ ਦੇ ਨਾਲ ਤੇ ਇਲਾਕੇ ਦੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਅਜੇ 6 ਕਿਲੋਮੀਟਰ ਦਾ ਪੰਨ ਬੰਨਿਆ ਗਿਆ ਜਿਹਦੇ ਨਾਲ 3000 ਏਕੜ ਜ਼ਮੀਨ ਦਾ ਪਚਾ ਹੋ ਗਿਆ ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇਹਦੇ ਵਾਜੀ ਦੀ ਚੜਨ ਨਾਲ ਪਾਣੀ ਚੜਨ ਨਾਲ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਨਾ ਹੋ ਸਕੇ ਤੇ ਹੁਣ ਇਹਦੇ ਨਾਲ ਨਾਲ ਇਸ ਬੰਨ ਨੂੰ ਮਜ਼ਬੂਤ ਕਰਨ ਲਈ ਤੇ ਬਚਾਉਣ ਵਾਸਤੇ ਛੱਡ ਵੀ ਲਵਾਏ ਗਏ ਆ ਦੋ ਛੱਡ ਲੱਗ ਚੁੱਕੇ ਤੇ ਤਿੰਨ ਚਾਰ ਪੰਜ ਜਿੰਨੀਆਂ ਦੀ ਲੋੜ ਹੋਊਗੀ ਉਹ ਛੱਡ ਹੋਰ ਅਗਲੇ ਰੇਣੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਲੱਗ ਜਾਣਗੇ ਇਹਦੇ ਨਾਲ ਨਾਲ NHAI ਜਿਹੜਾ ਹਾਈਵੇ ਬਣਾ ਰਹੀ ਆ ਕੰਪਰੀ ਨਟੀਏ ਦੇ ਨਾਲ ਗੱਲ ਕਰਕੇ ਹਾਈਵੇ ਜਿੱਥੋਂ ਲੰਘ ਰਿਹਾ ਉਹਦੇ ਤੋਂ ਖੱਬੇ ਸੱਜੇ 2 ਕਿਲੋਮੀਟਰ ਕਰੀਏ ਢਾਈ ਕਰੀਏ ਵੱਧ ਤੋਂ ਵੱਧ ਕੋਸ਼ਿਸ਼ ਕਰਾਵਾਂਗੇ ਕਿ ਇਹਨੂੰ ਇਹਦੀਆਂ ਸਾਈਡਾਂ ਪੱਕੀਆਂ ਕਰਾ ਦਿੱਤੀਆਂ ਜਾਣ ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇੱਥੇ ਪਾਣੀ ਦਾ ਜ਼ੋਰ ਪਵੇ ਤੇ ਸਾਡਾ ਨੁਕਸਾਨ ਨਾ ਹੋਵੇ ਸੋ ਗੁਰੂ ਸਾਹਿਬ ਦੀ ਕਿਰਪਾ ਅੱਜ ਮੈਂ ਸਾਰੇ ਇਲਾਕੇ ਦੇ ਸਮੂਹ ਸੰਗਤ ਸਰਦਾਰ ਕਮ ਸਿੰਘ ਜੀ ਸਰਦਾਰ ਰੇਸ਼ਮ ਸਿੰਘ ਜੀ ਇਹਨਾਂ ਦੀ ਸਾਰੀ ਟੀਮ ਜਿਹਨੇ ਅੱਗੇ ਹੋ ਕੇ ਜ਼ਿੰਮੇਵਾਰੀ ਆਪ ਦੀ ਸਮਝ ਕੇ ਇਸ ਬੰਨ ਨੂੰ ਸਿਰੇ ਚਾੜਿਆ ਵੇਖੋ ਮੈਂ ਇਹ ਕਹਿਣਾ ਚਾਹੁੰਦਾ ਕਿ ਜ਼ਮੀਨ ਤਾਂ ਕੋਈ 1 ਇੰਚ ਨਹੀਂ ਛੱਡਦਾ ਤੇ 6 ਕਿਲੋਮੀਟਰ ਜ਼ਮੀਨ ਦੇ ਵਿੱਚ ਬੰਨ ਬਣਾ ਲੈਣਾ ਇਹ ਮਾਲਕ ਦੀ ਹੀ ਕਰਤਾ ਕਿਸੇ ਨੇ ਮਨਾਂ ਨਹੀਂ ਕੀਤਾ ਇਹ ਸੰਗਤ ਦੀ ਜ਼ਮੀਨ ਇਹ ਸਾਰੀ ਸੰਗਤ ਦੀ ਜ਼ਮੀਨ ਆ ਸੰਗਤੀ ਜ਼ਮੀਨ ਹੈ ਲੋਕਾਂ ਨੇ ਆਪਣੀਆਂ ਜ਼ਮੀਨਾਂ ਛੱਡ ਕੇ ਉਹਦੇ ਵਿੱਚ ਬੰਨ ਬਣਾਇਆ ਤਾਂ ਕਿ ਉਹਨਾਂ ਦੀ 10 ਪੈਸੇ ਜ਼ਮੀਨ ਖਰਾਬ ਵੀ ਹੋਈ ਤੇ 90 ਪੈਸੇ ਬਚੇ ਸੋ ਸਾਰੇ ਇਲਾਕੇ ਨੂੰ ਮੈਂ ਅੱਜ ਬਹੁਤ ਬਹੁਤ ਪ੍ਰਾਇਤਨਾਂ ਤੇ ਮਾਲਕੇ ਅਰਦਾਸ ਕਰਦਾ ਕਿ ਸਾਨੂੰ ਖੜਾ ਤੋਂ ਬਚਾ ਕੇ